ਦਿਨ ਦਿਹਾੜੇ ਡਾਕਾ ਮਾਰਨ ਆਏ ਸੀ, ਪਰ ਇੱਕ ਮਜ਼ਦੂਰ ਬੰਦੇ ਨੇ ਕਮਾਲ ਕਰਤੀ ਆ। ਦੇਖੋ ਇੱਧਰ ਮਜ਼ਦੂਰ ਬੰਦਾ ਜਿਹੜਾ ਦਿਹਾੜੀ ਤੇ ਲੱਗਿਆ ਤੇ ਉਹ ਸਾਹਮਣੇ ਇੱਕ ਔਰਤ ਖੜੀ ਆ। ਉਧਰ ਦੋ ਮੋਟਰਸਾਈਕਲ ਆਉਂਦੇ ਨੇ, ਇੱਕ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ ਤੇ ਦੇਖੀ ਜਾਇਓ ਵੀ ਕਰਦੇ ਕੀ ਨੇ। ਆਹ ਦੇਖੋ, ਇਹ ਔਰਤ ਹੈ ਜਿਹੜੀ ਆਪਣੇ ਘਰ ਵਿੱਚ ਆਪਣੀ ਸਕੂਟਰੀ ਲਾ ਰਹੀ ਹੈ। ਘਰਾਂ ਅੰਦਰ ਵੜ ਵੜ ਕੇ ਬਾਈ ਕੀ ਹੋਣ ਲੱਗ ਗਿਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਹੈਨਾ। ਤੇ ਆਹ ਦੇਖੋ, ਇੱਥੇ ਖੜ ਗਏ ਪਹਿਲਾਂ ਮਜ਼ਦੂਰ ਬੰਦੇ ਲਈ, ਮਜ਼ਦੂਰ ਬੰਦਾ ਜਿਹੜਾ ਅੰਦਰ ਵਗ ਗਿਆ ਤੇ ਉਹ ਦੇਖੋ ਬਾਈ ਮੋਟਰਸਾਈਕਲ ਤੋਂ ਇੱਕ ਬੰਦਾ ਉਤਰ ਗਿਆ, ਉਹ ਵਗ ਗਿਆ, ਉਸ ਔਰਤ ਨੂੰ ਲੁੱਟਣ ਗਿਆ ਉਹ। ਤੇ ਉਹ ਦੇਖੋ, ਤੇ ਆਹ ਦੂਜਾ ਬੰਦਾ ਜਿਹੜਾ ਇੱਥੇ ਹੀ ਖੜਾ ਮੋਟਰਸਾਈਕਲ ਭਜਾਉਂਦਾ, ਇਸ ਬੰਦੇ ਨੂੰ ਪਤਾ ਲੱਗ ਗਿਆ। ਦੇਖੋ ਮਜ਼ਦੂਰ ਬੰਦਾ ਕਹੀ ਲੈ ਕੇ ਭੱਜ ਗਿਆ, ਬੀਂਡਾ ਲੈ ਕੇ। ਤੇ ਇਹ ਆਹ ਦੇਖੋ, ਆਹ ਡੇਗ ਲਿਆ, ਆਹ ਡੇਗ ਲਿਆ ਬਾਈ। ਤੇ ਆਹ ਦੇਖੋ, ਤੇ ਆਹ ਦੇਖੋ, ਭਜਾ ਤੇ ਦੋਏ ਬੰਦੇ ਭਜਾ ਤੇ। ਉਹ ਦੇਖੋ ਉਸ ਔਰਤ ਜਿਹੜੀ ਹਾਲੇ ਵੀ ਉੱਥੇ ਖੜੀ ਹੈਗੀ ਤੇ ਉਸ ਔਰਤ ਦੀਆਂ ਜਿਹੜੀਆਂ ਵਾਲੀਆਂ ਲੁੱਟਣ ਆਏ ਸੀ, ਕੰਨਾਂ ਦੇ ਜਿਹੜੇ ਵਾਲੀਆਂ ਹੁੰਦੇ ਨੇ ਉਹ ਲੁੱਟਣ ਆਏ ਸੀ। ਇਸ ਮਜ਼ਦੂਰ ਬੰਦੇ ਨੂੰ ਸਲਾਮ ਹੈ ਨਾ ਯਾਰ, ਕਿਉਂਕਿ ਇਸ ਵਾਸਤੇ ਵੀ ਜਿਹੜਾ ਜੋਖਮ ਭਰਿਆ ਕੰਮ ਸੀ, ਆਪਾਂ ਕਹਿ ਦਈਏ ਵੀ ਕੁਝ ਵੀ ਹੱਥਾਂ ਵਿੱਚ ਕੁਝ ਵੀ ਹੋ ਸਕਦਾ ਨਾ। ਇੱਕ ਵਾਰ ਵੀਡੀਓ ਫੇਰ ਦਿਖਾਉਣਾ। ਆ ਦੇਖੋ ਇੱਧਰ ਜਿਹੜਾ ਮਜ਼ਦੂਰ ਬੰਦਾ ਲੱਗਿਆ ਹੋਇਆ ਹੈਗਾ ਤੇ ਉਧਰ ਜਿਹੜੀ ਇੱਕ ਔਰਤ ਆਪਣੇ ਘਰ ਦੇ ਅੰਦਰ ਵੜਦੀ ਹੈ ਸਕੂਟਰੀ ਲੈ ਕੇ ਤੇ ਉਧਰ ਦੋ ਬੰਦੇ ਆਉਂਦੇ ਆ, ਜਿਹੜੇ ਦੋ ਚੋਰ ਆਉਂਦੇ ਹੈਗੇ। ਤੇ ਲੁੱਟਣ ਦਾ ਤਜਰਬਾ ਦੇਖੋ ਤੁਸੀਂ, ਘਰਾਂ ਦੇ ਅੰਦਰ ਵੜ ਵੜ ਕੇ ਪੰਜਾਬ ਵਿੱਚ ਕੀ ਹੋਣ ਲੱਗ ਪਿਆ ਨਾ ਯਾਰ। ਵੀਡੀਓ ਬਾਈ ਬਣ ਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਇਸ ਮਜ਼ਦੂਰ ਬੰਦੇ ਵਾਸਤੇ ਸ਼ੇਅਰ ਕਰਿਓ। ਤੇ ਆਹ ਦੇਖੋ, ਤੇ ਆਹ ਬੰਦਾ ਇੱਧਰ ਕੰਮ ਦਿਹਾੜੀ ਤੇ ਲੱਗਿਆ ਹੋਇਆ ਹੈਗਾ ਤੇ ਇੱਧਰ ਦੋ ਬੰਦੇ ਜਿਹੜੇ ਆਏ ਨੇਗੇ, ਇੱਕ ਬੰਦਾ ਉੱਤਰ ਗਿਆ। ਕਰੋ ਜਾ ਕੇ ਅੰਦਰੋਂ।